ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 30 ਸਤੰਬਰ 2025 ਤੇ ਆਪਾਂ ਤੁਹਾਡੇ ਨਾਲ ਪਾਤੜਾਂ ਮੰਡੀ ਦੇ ਰੇਟ ਸਾਂਝੇ ਕਰਾਂਗੇ ਜੀ ਬਾਸਮਤੀ ਦੇ 1509 ਦੇ। ਦੱਸਦੇ ਹਾਂ ਪਹਿਲਾਂ ਤੁਹਾਨੂੰ ਪਾਤੜਾਂ ਮੰਡੀ ਦੇ ਵਿੱਚ ਅੱਜ ਕੀ ਰੇਟ ਰਹੇ ਨੇ ਤੇ ਕੀ ਟੌਪ ਦਾ ਰੇਟ ਰਿਹਾ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਗੱਲ ਕਰਦੇ ਹਾਂ ਬੋਲੀ ਦੀ ਕਿ ਬੋਲੀ ਕਿੱਥੋਂ ਸ਼ੁਰੂ ਹੋਈ। ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ ਆਪਾਂ ਕਿ ਏ ਗਰੁੱਪ ਤੇ ਬੀ ਗਰੁੱਪ, ਦੋ ਗਰੁੱਪਾਂ ਦੇ ਵਿੱਚ ਬੋਲੀਆਂ ਡਿਵਾਈਡ ਕੀਤੀਆਂ ਹੋਈਆਂ ਨੇ। ਏ ਗਰੁੱਪ ਦੀ ਬੋਲੀ ਸ਼ੁਰੂ ਹੋਈ ਸੀ ਅੱਜ 30 ਸਤੰਬਰ 2025 ਨੂੰ ਸੁਭਾਸ਼ ਚੰਦ ਸ਼ੇਖਰ ਚੰਦ ਦੀ ਦੁਕਾਨ ਤੋਂ 1 ਵਜੇ ਦੁਪਹਿਰ ਨੂੰ, ਤੇ ਬੀ ਗਰੁੱਪ ਦੀ ਬੋਲੀ ਸ਼ੁਰੂ ਹੋਈ ਸੀ ਰਤਨ ਲਾਲ ਸੰਜੀਵ ਕੁਮਾਰ ਦੀ ਦੁਕਾਨ ਤੋਂ 1 ਵਜੇ ਦੁਪਹਿਰ ਨੂੰ। ਤੇ 1509 ਦੇ ਕੀ ਰੇਟ ਆਏ ਨੇ ਅੱਜ, ਤੁਹਾਨੂੰ ਉਹ ਵੀ ਦੱਸਦੇ ਹਾਂ। 1509 ਦੇ ਰੇਟ ਆਏ ਨੇ ਜੀ, ਪਹਿਲੀ ਢੇਰੀ 3125 ਰੁਪਈਆਂ ਨੂੰ ਵਿਕੀ ਹੈ, ਜਿਉਣੀ ਰਾਈਸ ਮਿਲ ਵਾਲੇ ਖਰੀਦਦਾਰ ਨੇ। ਫਿਰ ਇੱਕ ਢੇਰੀ 1509 ਦੀ 3255 ਰੁਪਈਆਂ ਨੂੰ ਵਿਕੀ ਹੈ, ਇਹਦੇ ਖਰੀਦਦਾਰ ਹੈਗੇ ਨੇ ਜੀ ਬਾਂਕੇ ਬਿਹਾਰੀ ਫੂਡ ਵਾਲੇ। ਫਿਰ 1509 ਦੀਆਂ ਦੋ ਢੇਰੀਆਂ ਵਿਕੀਆਂ ਨੇ ਜੀ 3180 ਰੁਪਈਆਂ ਨੂੰ ਦੋਵੇਂ ਢੇਰੀਆਂ, ਇਹ ਮਹਾਲਕਸ਼ਮੀ ਵਾਲੇ ਖਰੀਦਦਾਰ ਨੇ ਜੀ। ਤੇ ਫਿਰ 1509 ਦੀ ਇੱਕ ਢੇਰੀ 3220 ਰੁਪਈਆਂ ਨੂੰ, ਤੇ ਖਰੀਦਦਾਰ ਹੈਗੇ ਨੇ ਜੀ ਬਰਾਸ ਰਾਈਸ ਮਿਲ ਵਾਲੇ। ਫਿਰ 1509 ਦੀ ਇੱਕ ਢੇਰੀ 3175 ਰੁਪਈਆਂ ਨੂੰ, ਤੇ ਇੱਕ ਢੇਰੀ 3180 ਰੁਪਈਆਂ ਨੂੰ, ਤੇ ਇੱਕ 3105 ਰੁਪਈਆਂ ਨੂੰ, ਤੇ ਇੱਕ 3130 ਰੁਪਈਆਂ ਨੂੰ, ਤੇ ਇਹਦੇ ਖਰੀਦਦਾਰ ਹੈਗੇ ਨੇ ਜੀ ਸੁਖਮਣੀ ਫੂਡ ਵਾਲੇ। ਫਿਰ ਇੱਕ ਢੇਰੀ 1509 ਦੀ 3100 ਤੇ 15 ਰੁਪਈਆਂ ਨੂੰ ਵਿਕੀ। ਫਿਰ ਇੱਕ ਢੇਰੀ ਵਿਕੀ ਜੀ 3080 ਰੁਪਈਆਂ ਨੂੰ, ਤੇ ਇਹਦੇ ਖਰੀਦਦਾਰ ਹੈਗੇ ਨੇ ਜੀ ਗਣਪਤੀ ਫੂਡਸ ਵਾਲੇ। ਫਿਰ ਉਦੋਂ ਅਗਲੀ ਢੇਰੀ ਦੀ ਗੱਲ ਕਰਦੇ ਹਾਂ ਆਪਾਂ, 1509 ਦੀ ਢੇਰੀ ਅਗਲੀ ਵੀ ਤੇ 3060 ਰੁਪਈਆਂ ਨੂੰ ਵਿਕੀ, ਇਹਦੇ ਖਰੀਦਦਾਰ ਹੈਗੇ ਨੇ ਜੀ ਅਗਰਵਾਲ ਫੂਡ ਵਾਲੇ। ਤੇ ਫਿਰ ਇੱਕ ਢੇਰੀ ਵਿਕੀ ਜੀ 3185 ਰੁਪਈਆਂ ਨੂੰ, ਇਹ ਵੀ 1509 ਦੀ ਢੇਰੀ ਹੈ ਜੀ, ਤੇ ਇਹਦੇ ਖਰੀਦਦਾਰ ਹੈਗੇ ਨੇ ਸੀਪੀ ਟਰੇਡਿੰਗ ਕੰਪਨੀ ਵਾਲੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਟੌਪ ਦੇ ਰੇਟ ਦੀ ਕਿ 1509 ਦਾ ਅੱਜ ਟੌਪ ਦਾ ਰੇਟ ਕੀ ਸੀ ਪਾਤੜਾਂ ਮੰਡੀ ਦੇ ਵਿੱਚ। ਅੱਜ ਦਾ ਰੇਟ ਜਿਹੜਾ ਆਪਣੇ ਕੋਲ ਆਇਆ ਜੀ ਹਾਈਐਸਟ, ਉਹ ਆਇਆ ਜੀ 3185 ਰੁਪਈਏ 1509 ਦਾ, ਸੀਪੀ ਟਰੇਡਿੰਗ ਕੰਪਨੀ ਪਾਤੜਾਂ ਵੱਲੋਂ ਖਰੀਦੀ ਗਈ ਹੈ। ਤੇ ਹੁਣ ਤੁਹਾਡੇ ਨਾਲ ਸਾਂਝਾ ਕਰਦੇ 1847 ਦਾ, ਇਹਦੇ ਤੇ ਇੱਕ ਦੋ ਢੇਰੀਆਂ ਦੇ ਮੁੱਲ ਆਏ ਨੇ ਆਪਣੇ ਕੋਲ, ਉਹ ਤੁਹਾਨੂੰ ਦੱਸ ਦਿੰਦੇ ਹਾਂ। 1847 ਦੀ ਇੱਕ ਢੇਰੀ ਵਿਕੀ ਹੈ ਜੀ 2855 ਰੁਪਈਆਂ ਨੂੰ, ਇਹਦੇ ਖਰੀਦਦਾਰ ਹੈਗੇ ਨੇ ਜੀ ਬਾਂਕੇ ਬਿਹਾਰੀ ਫੂਡ ਵਾਲੇ। ਫਿਰ ਇੱਕ ਢੇਰੀ ਹੈਗੀ ਜੀ 1847 ਦੀ ਅਗਲੀ, ਉਹ ਵਿਕੀ ਹੈ ਜੀ 2800 ਤੇ 50 ਰੁਪਈਆਂ ਨੂੰ, ਇਹਦੇ ਖਰੀਦਦਾਰ ਹੈਗੇ ਨੇ ਜੀ HR Overseas ਵਾਲੇ।
ਤੇ ਮੇਨ ਮੇਨ ਆਪਾਂ ਤੁਹਾਡੇ ਨਾਲ ਢੇਰੀਆਂ ਦੇ ਰੇਟ ਸਾਂਝੇ ਕਰ ਦਿੱਤੇ ਨੇ ਜੀ। ਇਹ ਅੱਜ 30 ਸਤੰਬਰ 2025 ਤੇ ਪਾਤੜਾਂ ਮੰਡੀ ਦੇ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੇ ਲਾਈਵ ਬੋਲੀ ਨਹੀਂ ਵਿਖਾਈ ਗਈ ਕਿਉਂਕਿ ਸਮੇਂ ਤੋਂ ਫੁਰਸਤ ਨਹੀਂ ਮਿਲੀ, ਥੋੜ੍ਹੇ ਜਿਹੇ ਬਿਜ਼ੀ ਚੱਲਦੇ ਹਾਂ ਜੀ, ਤੇ ਤੁਹਾਨੂੰ ਇੱਕ ਦੋ ਦਿਨਾਂ ਨੂੰ ਫਿਰ ਲਾਈਵ ਬੋਲੀ ਵਿਖਾਵਾਂਗੇ। ਤੇ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ, ਪਿਆਰ ਸਤਿਕਾਰ ਦੇਣ ਵਾਸਤੇ, ਚੈਨਲ ਨੂੰ ਸਪੋਰਟ ਕਰਨ ਵਾਸਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਸਾਰਿਆਂ ਦਾ।